ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਰਾਜ ਮਾਸੀ ਕਾ ਬਲੌਗ। ਤੇ ਆਪਾਂ ਆਏ ਸੀਗੇ ਰਾਜ ਮਾਸੀ ਜੀ ਕੋਲ ਤੇ ਆਪਾਂ ਤੁਹਾਡੇ ਨਾਲ ਅੱਜ ਉਹਨਾਂ ਦਾ ਬਲੌਗ ਸ਼ੇਅਰ ਕਰਾਂਗੇ। ਜੇ ਬਲੌਗ ਵਧੀਆ ਲੱਗਿਆ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ।
ਮੈਂ ਸਤਿ ਸ਼੍ਰੀ ਅਕਾਲ।
ਬਿਨਾਂ ਦੱਸੀ ਆ ਗਏ ਤੁਸੀਂ, ਦੱਸਿਆ ਹੀ ਨਹੀਂ ਹੈਗਾ, ਸਰਪ੍ਰਾਈਜ਼ ਦਿੱਤਾ ਹੈ।
ਹਾਂਜੀ।
ਸਲਵਾਰ ਪਾੜ ਤੂੰ ਰਹਿ ਗਈ, ਤੂੰ ਵੀ
ਨਾ ਉੱਥੇ ਤੇ
ਜਸਨ ਆ ਜਾਂਦੀ, ਜਸਨ ਤਾਂ ਇੰਨੀ ਗੱਲਾਂ ਸੁਣਾਉਗੀ, ਜਮੀ ਨਹੀਂ ਬੋਲਦੀ ਹੈਗੀ। ਆਪਣੀ ਚਾਹ ਬਣਾ ਲੈਂਦੇ ਉਹਦਾ ਜਵਾਕ ਕੰਮ ਸਾਂਭ ਲੈਂਦੇ ਨੇਗੇ।
ਹੁਣ ਮੋਟਾ ਮੋਟਾ ਸਾਰਾ ਕੰਮ ਕਰਿਆ ਤੇ ਬਾਕੀ ਅਮੀਰ ਕਹਿੰਦਾ ਅਸੀਂ ਮੈਂ ਆਪੇ ਕਰ ਲੂੰਗਾ।
ਹਾਂ, ਸਭ ਵਧੀਆ ਬਈ, ਸਾਰੇ ਕਿਤੇ ਜਾਣਾ ਪੈਂਦਾ ਹੈ ਨਾ, ਭੈਣ ਭਰਾਵਾਂ ਦਾ ਵੀ ਦੇਖਣਾ ਪੈਂਦਾ ਗਾ।
ਹਾਂ।
ਮੈਨੂੰ ਕਹਿੰਦੇ ਕੱਲ ਕਿਹਾ ਹੋਊਗਾ ਕਿ ਮੈਂ ਕਿਹਾ ਨਹੀਂ, ਪਹਿਲਾਂ ਕਿਹਾ ਹੋਊਗਾ, ਮੈਂ ਕੱਲ ਨਹੀਂ ਕਿਹਾ।
ਨਾ ਨਾ, ਪਹਿਲਾਂ ਤਾਂ ਨਹੀਂ ਨਹੀਂ ਨਹੀਂ।
ਚੱਲ ਵਧੀਆ ਬਈ, ਇਹਨਾਂ ਦਾ ਨਾ ਫੋਨ ਆ ਗਿਆ।
ਚਾਹ ਥੋੜੀ ਕਰੀਏ ਤਾਂ ਪੀ ਲੈਂਦੇ।
ਨਾ ਨਾ ਨਾ, ਮੈਂ
ਫਿਰ ਦਹੀਂ ਲੱਸੀ ਕੁਛ
ਨਾ, ਸਾਰਾ ਕੁਛ।
ਤਾਂ ਸਾਰੀ ਸਾਫ ਸਫਾਈ, ਨਹੀਂ, ਸਾਫ ਸਫਾਈ ਤਾਂ ਕਰ ਲੈਂਦੇ।
ਅਸ਼ਮੀਤ ਆਈ ਆ, ਉਹ ਜਮੀ ਨਹੀਂ ਬੋਲਦਾ।
ਬਾਹਰ ਜਾ ਕੇ ਬਸ ਇੰਨਾ ਸਾਊ ਬਣ ਕੇ ਬੈਠੂਗਾ ਵੀ ਬਾਹਰ ਸਾਊ ਮੁੰਡਾ ਹੈ।
ਜੋਤੀ ਦੇ ਉਹਨਾਂ ਨੇ ਇੱਕ ਲਿਆ ਆ, ਪੂਰੀ ਦੋਸਤੀ ਮਾਰ ਕੇ ਉਹਨਾਂ ਨੇ।
ਉਹ ਕੰਮ ਵਧੀਆ ਕਰਦੇ ਨੇ ਬਈ ਤੁਹਾਡੇ ਜਵਾਕ, ਬਹੁਤ ਸੋਹਣਾ ਕੰਮ ਕਰਦੇ।
ਹਾਂ ਹਾਂ, ਜੋਤੀ।
ਜੋਤੀ ਮੈਂ ਵੀ ਨਹੀਂ ਬੋਲਦਾ ਸੁਣਿਆ ਉਹ ਬਸ ਉਹਦਾ ਮੁੰਡਾ ਉਹ ਵਧੀਆ ਦਾ ਨਰਮ ਹੈ ਮੁੰਡਾ।
ਬਸ ਉਹਨੇ ਇਕੱਠੀ ਖੇਡ, ਵਾਲੀਬਾਲ ਖੇਡਣ ਵਾਲੇ ਜਾਂਦੇ ਨੇ, ਕ੍ਰਿਕਟ ਖੇਡਣ ਵਾਲੇ।
ਵਧੀਆ ਗੱਲ ਹੈ, ਵਧੀਆ ਚੀਜ਼ ਹੈ ਇਹ, ਜਿਹੜਾ ਕਿਸੇ ਚ ਰਲਦਾ ਨਹੀਂ, ਜਿਹੜਾ ਜਵਾਕ ਅੱਜ ਕੱਲ ਕਿਸੇ ਚ ਰਲੂ ਨਹੀਂ ਨਾ, ਆਪ ਚ ਰਹਿਣ।
ਨਾ, ਜੋਤੀ ਬਸ ਇਹਦੇ ਲਈ ਆਉਂਦਾ ਉੱਥੇ, ਬਸ ਇਕੱਠੇ ਮੋਟਰ ਤੇ ਬੈਠੇ ਰਹਿਣਾ।
ਉਹ ਬੱਚਾ ਦੂਜੇ ਚੀਜ਼ਾਂ ਤੋਂ ਬਚ ਰਹਿੰਦਾ ਹੈ। ਨਹੀਂ ਫਿਰ
ਨਾ ਹਜੇ ਇਹਦੇ ਤੋਂ ਹਾਂ, ਸ਼ਮੀਤ ਦੇ ਪੰਦਰਾਂ।
ਪੰਦਰਾਂ ਨੂੰ ਨੇ?
ਕਰਤੀ
ਇਹ ਬਾਰਵੀਂ
ਹੈ। ਹਾਂ ਹਾਂ,
ਬਚਪਨ ਕੀ ਖਿਲੌਣਾ ਮਿਲ ਗਿਆ।
ਉਹ ਵੀ ਹੁੰਦੀ ਹੈ
ਪੀਣੀ
ਇਹਨੂੰ ਤਾਂ ਲਿਆ ਕੇ ਦੋ ਕੋਕ।
ਮੈਂ ਦੇਖੀ ਸੀ ਵੀਡੀਓ।
ਇਹ ਸਾਡੀ
ਉਹ ਵਿਆਹ ਕੇ ਗਏ ਸੀ, ਫਿਰ ਉਹ ਛੱਡ ਗਈ।
ਕਪਲ ਡਾਂਸ ਗਾਣਾ ਲੈ ਤੂੰ। ਮੈਂ ਗਾਣਾ ਮੈਂ ਗਾਣਾ ਕਰਾਂ, ਮੈਂ ਰਿਕਾਰਡ ਕਰਾਂ ਗਾਣਾ। ਲੈ ਆਵਾਜ਼ ਮੇਰੀ ਹੈਗਾ, ਮੈਂ ਆਵਾਜ਼ ਮੇਰੀ ਆਵਾਜ਼ ਵਰਦੀ
ਨੀਟੂ ਸੈੱਟ ਵਾਲੇ ਵਰਗੀ।
ਅੱਛਾ, ਆਡੀਓ ਆਡੀਓ
ਵਾਇਸ ਓਵਰ ਹੁੰਦੀ ਦੀਦੀ।
ਹਾਂ, ਵੌਇਸ ਓਵਰ।
ਅੱਜ ਮੈਂ ਸਵੇਰੇ ਇੰਨਾ ਟਾਈਮ ਨਹੀਂ ਲੱਗਦਾ, ਸਵੇਰੇ ਸਵੇਰੇ ਉਹ ਕੰਮ ਤੇ ਜਾਂਦਾ, ਉਦੋਂ ਆਪ ਨੂੰ ਟਾਈਮ ਨਹੀਂ ਲੱਗਦਾ ਨਾ। ਇੱਕ ਦੋ ਵਾਰੀ ਮੈਂ ਲਾਉਣੀ, ਉਹ ਚੱਕਦਾ ਨਹੀਂ ਚਾਹੀ, ਫਿਰ ਇਹਨੇ ਆਪ ਹਟ ਜਾਂਦੀ।
ਇਹ
ਕਿਹੜੇ ਸ਼ਹਿਰ ਚ ਹੁੰਦਾ?
ਹਲੈਂਪਟਨ।
ਇਹਦਾ ਖਾ ਜਾ
ਨਵੀਂ ਚਾਹ ਪੀ ਲੋ।
ਹਾਂ, ਮੈਂ ਤਾਂ ਨਹੀਂ ਪੀਣੀ।
ਜਦੋਂ ਠੰਡੀ ਹੋ ਗਈ ਫੇਰ ਆਉਂਗੀ। ਹੋਰ ਹਵਾ ਹੈਗੀ ਅੱਜ।
ਚਾਹ ਨਹੀਂ ਪੀਣੀ।
ਮੈਂ ਚਾਹ ਬਣਾਈ, ਆਪਾਂ ਰਿਸ਼ਤੇਦਾਰਾਂ ਨੂੰ ਚਾਹ ਬਣਾਉਣੇ, ਚਾਹ ਹੀ ਪੀਣ ਚਾਹੁੰਦੇ ਨੇ। ਮੈਂ ਕਿਹਾ ਵੀ ਦੁੱਧ ਬਣਾ ਲੈ, ਦੁੱਧ ਨਹੀਂ ਪੀਂਦੇ ਹੈਗੇ। ਹਜੇ ਰੋਟੀ ਨਹੀਂ ਖਾ ਕੇ ਆਏ, ਕਹਿੰਦੇ ਉੱਧਰ ਜਾ ਕੇ ਖਾਵਾਂਗੇ। ਮੈਂ ਕਿਹਾ ਸੀ ਮੈਂ ਕਿਹਾ ਬਣਾ ਲੈਂਦੇ ਆ ਕਿ ਕਹਿੰਦੇ ਉੱਧਰ ਬਣੀ ਪਈ ਹੈਗੀ।
ਰੋਟੀ ਵੱਧ ਸਵਾਦ ਲੱਗੂਗੀ, ਮਾਮੀ ਦੀ ਰੋਟੀ ਵੱਧ ਸਵਾਦ ਲੱਗੂਗੀ।
ਨਾ, ਮਾਮੀ ਉੱਧਰ ਜਾਣਗੇ ਭੂਆ ਕੋਲੇ। ਹਾਂ, ਉੱਧਰ ਉਹਨਾਂ ਨੇ ਰੋਟੀ ਤਿਆਰ ਕਰ ਲਈ।
ਉਹ ਨਹੀਂ ਹੁੰਦੇ, ਉਹ ਕੀ ਕਹਿੰਦਾ ਹੁੰਦਾ ਨਾ, ਬਹੇਰੀ।
ਆਪਦੇ ਆਪਦੇ ਦੀ ਇਹਨਾਂ ਦੇ ਸਕੇ ਹੀ ਆ।
ਪਹਿਲਾਂ ਅਸੀਂ ਵੀ ਸਲਾਹ ਕਰੀ ਸੀ ਨਾ, ਦੋ ਘੰਟੇ ਲੱਗ ਜਾਣਗੇ। ਮੈਨੂੰ ਤੁਹਾਡਾ ਨਹੀਂ ਪਤਾ ਸੀ ਤੁਸੀਂ ਵੀ ਆਉਂਦੇ।
ਮੈਨੂੰ ਲੱਗਿਆ ਸਾਰੀਆਂ ਮੇਰੀ ਗੱਲ ਸੁਣੀ।
ਫਿਰ ਲੱਸੀ ਲੂਸੀ ਕੁਛ ਤਾਂ ਪੀਵੇ।
ਹਾਂ, ਲੱਸੀ ਤਾਂ ਪੀਣਾ।
ਫਿਰ ਲੱਸੀ ਤਾਂ ਬਣਾ ਕੇ
ਰਿੜਕਦੇ ਹਾਂ, ਤੌੜੀ ਵਾਲਾ ਦੁੱਧ ਧਰ ਦਿੰਦੇ ਆ।
ਚੱਲ ਵਧੀਆ ਫਿਰ ਤਾਂ।
ਫਿਰ ਮੈਂ ਚੱਲ ਲੱਸੀ ਤਾਂ ਹੋਵੇ।
ਕੱਲੀ ਚਾਹ ਨਹੀਂ ਪੀਂਦੇ।
ਲੱਸੀ ਤਾਂ ਜ਼ਰੂਰੀ ਹੈ ਫਿਰ, ਦਹੀਂ ਲੱਸੀ ਦਾ ਖਾਓ ਪੀਓ ਨਾ। ਚਾਹ ਦਾ ਤਾਂ ਕੋਈ ਇਲਾਜ ਨਹੀਂ ਹੁੰਦਾ, ਜੇ ਜੇ ਸਰਦਾ ਤਾਂ ਖਾ ਲਓ ਫਿਰ ਵਧੀਆ ਗਾ। ਸਰਦਾ ਨਹੀਂ ਤੈਨੂੰ ਵੀ
ਕਰਕੇ ਕੰਮ।
ਸਿੰਮੂ, ਤੂੰ ਪੀਏਂਗੀ?
ਨਾ ਕੋਈ।
ਅਸੀਂ ਰੋਟੀ ਖਾ ਕੇ ਹਟੇ ਦੀ ਸਾਰੀ, ਇਹਨਾਂ ਤਾਂ ਨਹੀਂ ਪੀਤੀ ਹੈਗੀ ਕਿਸੇ ਨੇ। ਅਸੀਂ ਕਹਿ ਦਿੰਦੇ ਭਈ ਹੋਰ ਕੀ ਹੈ।
ਆਏ ਉਹ ਨਹੀਂ ਪਤਾ ਹੈਗਾ,
ਤੁਸੀਂ ਸੁਣ ਲਿਆ ਨਾ ਕੋਈ ਚਾਹ?
ਸਾਨੂੰ ਪਤਾ ਤਾਂ ਪਤਾ ਲੱਗ ਰੋਟੀ ਖਾਧੀ।
ਭਾਈ ਵੀ ਰੋਟੀ ਖਾ ਕੇ ਹਟੇ ਨੀਗਾ। ਪੈ ਗਿਆ ਭੋਗ ਉਧਰ ਵੀ।
ਆਪਣੇ ਅੱਜ ਪ੍ਰਕਾਸ਼ ਹੋਇਆ ਨਾ।
ਹਾਂ, ਕਈ ਥਾਂ ਤੇ ਅੱਜ ਹੋਇਆਗਾ।
ਆਪਣੇ ਪਰਸੋਂ ਨੂੰ।
ਲੈ ਨਹੀਂ ਚੱਕ ਹੈ।
ਇਹਦਾ ਪੈਸਾ ਪੂਸਾ ਬਣਨ ਲੱਗਿਆ ਕਿ ਨਾ?
ਸਰਾਊਂਡਿੰਗਸ ਬਾਰੇ ਪਤਾ ਹੀ ਨਹੀਂ।
ਜਦੋਂ ਮਿਹਨਤ ਕਰਨੀ ਸਾਨੂੰ ਬਣੂਗਾ।
ਹੁਣ ਜਾਇਆ ਤੋਂ ਪਹਿਲਾਂ ਪਹਿਲਾਂ ਮੈਂ ਭੂਆ ਨੂੰ ਮਿਲ ਜਾਵਾਂਗੀ।
ਹੋਰ ਜਾਊਂਗੀ ਹੁਣ ਹਾੜੀ ਤੋਂ ਪਹਿਲਾਂ ਪਹਿਲਾਂ ਜਾਵਾਂਗੇ, ਹੁਣ ਉਹਨਾਂ ਦੇ ਜਾਣ ਤੋਂ ਪਹਿਲਾਂ
ਆਈ ਜਾਊਗਾ ਸੀਟ।
ਤੇ ਉਹ ਹੈਗਾ ਜੇ ਹੁਣ ਕਿਤੇ ਵਿਆਹ ਸ਼ਾਦੀ ਦੇ ਇੰਨੇ ਪ੍ਰੋਗਰਾਮ ਆ ਗਏ, ਫਿਰ ਉੱਥੋਂ ਭੱਜ ਕੇ ਆਉਣਾ।
ਓਏ ਓਏ ਚ ਕੱਟ ਦੇ ਭੈਣ ਬਣੇ।
ਤੋਂ ਆਖਣ ਤੜਕੇ ਜਾਂਦੇ, ਆਖਣ ਨੂੰ ਫੇਰ ਮੁੜ ਕੇ ਆਉਣਾ ਪੈਂਦਾ।
ਮੈਨੂੰ
ਉਰੇ ਤੇ ਜੱਸੜ ਵਾਲੇ ਤੇ ਖੰਡ ਪਾਠ ਹੋ ਦੋ ਆਖਣ ਨੂੰ ਜਾਂਦੇ।
ਆ ਕੁੜੀਆਂ ਨੂੰ ਮੌਜ ਆਈ, ਜਿੱਧਰ ਨੂੰ ਜੀ ਕਰਦਾ ਉਧਰ ਨੂੰ ਤੁਰ ਪੈਂਦੇ ਨੇ। ਇਹਨਾਂ ਨੂੰ ਇਹ ਕਹਿੰਦੇ ਨੇ ਅਸੀਂ ਔਖੀਆਂ, ਕਹਿੰਦੇ ਅਸੀਂ ਔਖੀਆਂ, ਪੜਨਾ ਪੈਂਦਾ ਸਾਨੂੰ।
ਅਸੀਂ ਕਿੱਥੇ ਜਾਂਦੇ ਤਾਂ ਘਰੇ ਹੁੰਦੇ ਆ। ਲੈ ਪੜਦਾ ਪਤਾ ਕਿੰਨਾ ਔਖਾ ਮੱਥਾ ਮਾਰਨਾ।
ਦੇਖ
ਜਦੋਂ ਬਗਾਨੇ
ਦਿਮਾਗ ਲੱਗਦਾ ਕੰਮਾਂ ਦਿਮਾਗ ਤਾਂ ਹੀ ਲੱਗਦਾ।
ਬਾਹਲਾ ਲੱਗਦਾਗਾ।
ਕੀ ਦਿਮਾਗ ਲੱਗਦਾ?
ਲੈ ਕਰਕੇ ਦੇਖੋ ਚਾਰ ਦਿਨ, ਦਿਮਾਗ ਪਤਾ ਕਿੰਨਾ ਲਾਉਣਾ ਪੈਂਦਾ ਗਾ।
ਦੋ ਦਿਨ ਘਰੇ ਰਹਿ ਕੇ ਅੱਕ ਜਾਊਂਗੀਆਂ।
ਮੈਂ ਤਾਂ ਕਿਸ ਦਿਨ ਮੈਂ ਕਰੀ
ਫਿਰ ਕੰਮ
ਮੇਰੇ ਵਾਲੀ ਕੰਮ ਆ, ਤੀਜੇ ਕੁ ਦਿਨ ਘਰੇ ਹੁੰਨੀ ਆ।
ਉਹਦੀ ਪਾਰਟੀ ਸੀ ਗੁਰਮਨ ਦੀ।
ਨਹੀਂ, ਗੁਰਮਨ ਦੀ ਪਾਰਟੀ ਸੱਚ ਦੱਸੀ ਨਹੀਂ ਭੈਣ ਤੂੰ, ਐਨਕਾਂ ਲਾਈ ਬੈਠੀ ਸੀ।
ਜਦੋਂ ਫੋਟੋ ਆ ਗਈ ਉਦੋਂ ਪਤਾ ਲੱਗੂਗਾ। ਐਲਬਮ ਦੇਖ ਲਈ ਤੁਸੀਂ ਉਹਨਾਂ ਦੀ?
ਕਿੰਨਾ ਦੀ? ਭੂਆ ਦੀ। ਹਾਂ, ਦੋਨੇ ਦੇਖ ਲਈ।
ਤਿੰਨ।
ਤਿੰਨੇ ਚਾਰ ਨਹੀਂ ਅਸੀਂ।
ਜੇ ਦੇਖਣੀ ਹੈ ਲੈ ਲਓ।
ਇੱਕ ਦੇਖੀ ਨਹੀਂ, ਮੁੱਕਰ ਗਈ। ਦੇਖ ਲਈ, ਹਲਦੀ ਵਾਲੀ ਕਹਿਣੀ ਆ, ਘਰੇ ਜਾ ਕੇ ਦੇਖ ਕੇ ਆਇਆ।
ਠੀਕ ਹੈ, ਹੁਣ ਆਪਾਂ ਰਿਸ਼ਤੇਦਾਰਾਂ ਨੂੰ ਤੋਰ ਦਿਆਂਗੇ, ਜਾਓ ਭਾਈ ਤੁਸੀਂ ਆਪਦੇ ਘਰ ਨੂੰ।
ਪੀਤੀ ਤੇ ਰਹਿ ਪੂਰੇ ਵੈਸੇ ਵੀ ਉਰੇ ਜੋ ਕਿਉਂ ਮੈਂ ਇੱਥੇ ਰਹਿਣੀ ਆ।
ਟੱਪਦੀਆਂ।
ਫੋਨ ਨਾਲ ਬੰਨੇ ਹੋਏ ਸੀ ਮੇਰੇ ਵਾਂਗੂ ਮੈਂ ਇੱਥੇ ਰਹਿਣੀ ਆ।
ਸਿੱਧੀ ਜਾਵਾਂਗੇ ਜੀ, ਜਾਣਾ ਤਾਂ ਬੈਠ।
ਤੂੰ ਕਿੱਧਰ ਛੱਡ ਦੇ, ਚੱਲ ਆਪਾਂ ਵੀ ਚੱਲੀਏ। ਸਕੂਟਰੀ ਛੱਡ, ਚੱਲ ਚੱਲੀ ਚੱਲਦੇ।
ਅਸੀਂ ਬਸ ਰਣਜੀਤ ਕੇ ਜਾਈਏ ਉਧਰ। ਤੁਹਾਡੇ ਕੋਲ ਆ ਗੱਡੀ ਹੈਗੀ।
ਮੈਨੂੰ ਐ ਕਲਾਸ ਨੂੰ ਵੀ ਪਾ ਕੇ ਜਾਇਆ ਆਵਾਂਗੇ।
ਜਾਇਓ ਹਜੇ ਮਨ ਕੋ ਸਾਨੂੰ ਵੀ ਟਾਈਮ ਲੱਗ ਜਾਣਾ ਬੱਜੂ। ਹਾਂ, ਲੱਗ
ਬਸ ਮੇਰਾ ਇੰਨੇ ਕੁ ਵਜੇ, ਹਾਂ, ਫਿਰ ਉਧਰ ਤੇ ਆ ਜਾਂਗੇ ਹੁਣ।
ਹੂੰ, ਤੁਸੀਂ ਜਾਇਓ।
ਬਸ ਮੈਂ ਰੋਟੀ ਖਾ ਲਾਂ, ਤੂੰ ਕੱਪੜੇ ਕਪੜਾ ਦੇ।
ਮੈਂ ਤਾਂ ਕਰੀ ਆ।
ਠੀਕ ਹੈ, ਤੂੰ ਤਾਂ ਘਰੇ ਹੀ ਰਹਿ।
ਅਸੀਂ ਸਾਰੇ ਘਰੇ ਆ।
ਆ ਲੱਗੇ ਨੇ, ਦੇਖੀ ਕਿੰਨੇ ਸੋਹਣੇ ਅਮਰੂਦਾਂ ਵਾਂਗੂ ਲੱਗੇ ਹੋਏ ਨੇ।
ਔਲੇ ਤਾਂ ਨਹੀਂ ਹੈਗੇ?
ਹਾਂ ਹੈ ਨਾ ਨਾ।
ਔਲੇ? ਔਲਿਆਂ ਦਾ ਬੂਟਾ ਲਾ ਲਓ ਕੋਈ।
ਤੁਸੀਂ ਇੰਨੇ ਚਿਰ ਦਾ ਦੇਖਿਆ ਜੀ?
ਨਾ ਨਾ।
ਇੱਥੇ ਕੋਈ ਆਈ ਨਹੀਂ ਕਦੇ।
ਇਹ ਤਾਂ ਬਹੁਤ ਚਿਰ ਹੋ ਗਿਆ ਇਹਨਾਂ ਦੇ।
ਐਵੇਂ ਉਹ ਹੈ ਭਾਈ ਬਸ।
ਪਹਿਲਾਂ ਉਰੇ ਵੀ ਕੰਮ ਹੁੰਦੀ ਸੀ।
ਹਾਂ ਹਾਂ, ਇੱਥੇ ਕੰਮ ਹੁੰਦੀ ਸੀ ਜਾਂ ਇੰਨਾ ਤੇ
ਆ ਪੱਟੀਆਂ ਨੇ ਤਿੰਨੇ।
ਹਾਂ, ਇਹ ਇਕੱਠੇ ਧੁੱਪ ਬਾਹਲੀ ਤੇਜ਼ ਹੁੰਦੀ ਹੈ ਇੱਥੇ, ਮੈਂ ਬਾਹਲੀ ਧੁੱਪ ਹੁੰਦੀ ਹੈ ਕਿ ਫਿਰ ਮੈਨੂੰ
ਚਾਰ ਠੀਕ ਹੈ।
ਨਾ, ਕਿੱਥੇ ਠੀਕ ਹੈ, ਉਹਦੇ ਉੱਪਰ ਦੇਖ।
ਉੱਪਰ ਉੱਪਰੋਂ ਹੀ ਖਰਾਬ ਆ।
ਉੱਪਰੋਂ ਹੀ ਹੈਗਾ। ਉੱਪਰੋਂ ਤਾਂ ਨਾ ਐਵੇਂ ਭਰ ਭਰ ਕੇ ਉੱਪਰ ਸੁੱਕਣੇ ਪੈਂਦੇ ਨੇ, ਬਾਹਲਾ ਜ਼ਿਆਦੇ ਆ। ਆ ਇੱਧਰ ਮੈਂ ਆਹ ਦੇਖੋ, ਸਾਰੀ ਸੁੱਕੇ ਹੀ ਪਾਉਂਦੀ ਚਾਰ ਦਿਨ।
ਇੱਧਰੋਂ ਇੱਧਰੋਂ ਤਾਂ ਠੀਕ ਆ। ਹਾਂ ਹਾਂ।
ਅੰਦਰ ਬਲੌਗਰ ਹੈਗਾ ਸਾਰਾ।
ਗੋਹਾ ਤਾਂ ਨਹੀਂ ਪਾਉਂਦੀ?
ਨਾ, ਉਹ
ਹਾਂ।
ਗੋਬਰ ਗੈਸ ਤਾਂ ਤੇਰੇ ਉੱਪਰ ਹੈਗਾ।
ਉੱਧਰ।
ਹੋਰ।
ਅੱਜ ਟੂਟੀ ਗਈ ਵੀ ਨਹੀਂ।
ਹੁਣ ਟੂਟੀ ਆਈ ਅੱਜ ਸਵੇਰੇ, ਆਈ ਨਹੀਂ ਹੈਗੀ।
ਬੰਦ ਕਰੋ।
ਇੱਕ ਦੋ ਬੱਠਲ ਹੀ ਪੈਂਦੇ ਨੇ, ਗੱਲ ਕਰ ਗੋਬਰ ਗੈਸ।
ਗੇਟ ਬਾਹਰ ਜਾ ਲਾ ਦੋ।
ਲਾਉਣਾ ਲਾ ਤੂੰ ਹੁਣ ਫਿਰ ਟੂਟੀ ਲਾਉਂਗੀ।
ਕਹਿੰਦੇ ਮੈਂ ਕਿਹਾ ਤੁਸੀਂ ਚਾਰ ਪਾ ਲਿਆ ਕਰੋ, ਕਹਿੰਦੇ ਚਾਰ ਨਹੀਂ, ਕਹਿੰਦੇ ਚਾਰ ਜਿਹੜੇ ਪਾਉਂਦੇ ਨੇ ਉਹ ਵੀ ਹਟਣਗੇ ਗਾਹਾਂ ਨੂੰ ਸਾਡੇ ਤਾਂ। ਮੈਂ ਸਾਨੂੰ ਤਾਂ ਭਾਈ ਬੜੀ ਮੌਜ ਹੈਗੀ ਅੱਜ ਸਵੇਰੇ ਸਿੱਟ ਤਾਂ।
ਸਨੋ ਹੀ ਸਨੋ ਹੈ।
ਜੇ ਕਿਤੇ ਮੀਂਹ ਪਿਆ ਹੁੰਦਾ ਉਦੋਂ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਹੈਗਾ।
ਮਿੱਟੀ ਤਿਲਕਣੀ ਹੈਗੀ ਇਹ।
ਨਹੀਂ, ਉਵੇਂ ਅੱਕ ਗਏ ਆਪਾਂ, ਐਵੇਂ ਅੱਕ ਗਏ।
ਹਾਂ।
ਅਸੀਂ ਉਵੇਂ ਅੱਕ ਗਏ, ਅਸੀਂ ਹੁਣ ਪਿੱਛੇ ਕਹਿੰਦੇ ਹਾਂ।
कोई तुम्हारे बारे में सोचेगा भी नहीं। ਪਾਉਣੇ ਆਗੇ ਵੱਢਣੇ ਆ ਬਾਹਲੇ ਸੌਖੇ। ਗੱਲ ਕਰ ਫਿਰ ਇਕੱਲੇ ਆਂਗੇ, ਫਿਰ ਉੱਥੇ ਕੋਈ ਹੋਰ ਨਹੀਂ ਨਾਲ ਤਾਂ। ਇੱਕ ਦੁਕਾਨ ਦਾ ਔਖਾ ਹੋ ਜਾਂਦਾ ਜਿਵੇਂ ਹੁਣ ਇਹ ਤਾਂ ਫਿਰ ਪਿੰਡੋਂ ਹੀ ਨਹੀਂ ਜਾਇਆ ਕਰਨੀ ਸਾਰਾ ਦਿਨ, ਫਿਰ ਮੈਂ ਬੈਠੀ ਜਾ ਕੇ ਜਾਇਆ ਕਰੂੰਗੀ। ਸਿਕੰਦਰ ਤਾਂ ਕਹਿੰਦਾ ਸੀ, ਕਹਿੰਦਾ ਖੇਤ ਠੀਕ ਆ, ਮੈਂ ਭਰਾਵਾ ਮੈਂ ਬੈਠੀ ਰਹੂੰਗੀ।
ਜੇ ਕਈ ਘਰ ਹੋਣ ਫਿਰ ਤਾਂ ਹੋ ਜਾਂਦਾ, ਇਕੱਲੇ ਦਾ ਤਾਂ ਔਖਾ ਹੋ ਜਾਂਦਾ ਫਿਰ। ਜਿਵੇਂ ਹੁਣ ਆਪਣੇ ਤਾਂ ਹੁਣ ਕਿੰਨੇ ਘਰ ਹੋ ਗਏ।
ਤੂੰ ਤਾਂ ਆਪਦੇ ਆਪਦੇ ਉਹਨਾਂ ਨੇ, ਕੋਈ ਬਗਾਨਾ ਵੀ ਨਹੀਂ ਹੈਗਾ ਸਾਰੇ।
ਜੇ ਕਈ ਘਰ ਹੁਣ ਫਿਰ ਤਾਂ ਡਰ ਵੀ ਨਹੀਂ ਰਹਿੰਦਾ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਤੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।